ਹਾਂਜੀ ਦੋਸਤੋ, ਅੱਜ ਫੇਰ ਹਾਜ਼ਰ ਹੋਏ ਆ ਜੀ ਤੁਹਾਡੇ ਸਾਹਮਣੇ ਅਜੀਤ ਸਿੰਘ ਉਰਫ ਪੂਹਲੇ ਦੇ ਕੱਲੇ-ਕੱਲੇ ਕਾਰਨਾਮੇ ਨੂੰ ਖੋਲ੍ਹਣ ਤੁਹਾਡੇ ਸਾਹਮਣੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਦੋਸਤੋ, ਪੂਹਲੇ ਨੂੰ ਇੱਕ ਵਾਰੀ ਅਫਸਰਾਂ ਨੇ ਚੰਡੀਗੜ੍ਹ ਬੁਲਾਇਆ ਤੇ ਉਸ ਨੂੰ ਇੱਕ ਸ਼ਹਿਰ ਦਾ ਨਕਸ਼ਾ ਵਿਖਾਇਆ ਕਿ ਸਾਨੂੰ ਪੱਕੀ ਸੂਹ ਮਿਲੀ ਹੈ ਕਿ ਸ਼ਹਿਰ ਅੰਦਰ ਕੋਈ ਬਹੁਤ ਵੱਡਾ ਕੰਮ ਕਰਨ ਲਈ ਮੀਟਿੰਗਾਂ ਕਰ ਰਹੇ ਨੇ ਸਿੰਘ, ਤੇ ਸਾਰੇ ਹੈ ਵੀ ਇਸ ਸ਼ਹਿਰ ਦੇ ਅੰਦਰ ਹੀ ਨੇ। ਅਸੀਂ ਆਪਣੇ ਕਈ ਜਸੂਸ ਸੂਹੀਏ ਆਮ ਕੱਪੜਿਆਂ ਵਿੱਚ ਇਸ ਸ਼ਹਿਰ ਅੰਦਰ ਛੱਡੇ ਹੋਏ ਸਨ, ਪਰ ਅੱਜ ਇੱਕ ਮਹੀਨਾ ਹੋ ਗਿਆ, ਸਾਡੇ ਹੱਥ ਪੱਲੇ ਕੋਈ ਨਹੀਂ ਪਿਆ। ਇਹ ਕੰਮ ਅਸੀਂ ਤੈਨੂੰ ਦੇਣਾ ਚਾਹੁੰਦੇ ਹਾਂ, ਤੂੰ ਕਿਸੇ ਨਾ ਕਿਸੇ ਤਰੀਕੇ ਇਹ ਪਤਾ ਕਰਾ ਕਿ ਸਿੰਘ ਇੱਥੇ ਕਿਹੜੇ ਟਿਕਾਣੇ ਉੱਤੇ ਰਹਿ ਰਹੇ ਨੇ, ਬਾਕੀ ਕੰਮ ਸਾਡਾ ਹੈ। ਪੂਹਲਾ ਕਹਿੰਦਾ ਵੀ ਕੋਈ ਚੱਕਰ ਹੀ ਨਹੀਂ, ਕੰਮ ਹੋਇਆ ਸਮਝੋ। ਪੂਹਲੇ ਨੇ ਵਾਪਸ ਆ ਕੇ ਆਪਣੇ ਸਾਰੇ ਬੰਦਿਆਂ ਨੂੰ ਬੁਲਾ ਲਿਆ ਤੇ ਉਹਨਾਂ ਨੂੰ ਸਾਰੀ ਗੱਲ ਦੱਸੀ ਤੇ ਕਿਹਾ ਕਿ ਜੋ ਮਰਜ਼ੀ ਹੋ ਜੇ, ਆਪਾਂ ਉਹਨਾਂ ਬੰਦਿਆਂ ਦਾ ਪਤਾ ਲਾਉਣਾ ਹੀ ਲਾਉਣਾ ਹੈ। ਸਾਰੇ ਤਿਆਰੀਆਂ ਖਿੱਚ ਲਓ। ਪੂਹਲੇ ਦੇ ਸਾਰੇ ਬੰਦਿਆਂ ਨੇ ਭੇਸ ਬਦਲ ਲਏ, ਕੋਈ ਸ਼ਹਿਰੀ ਬਣ ਗਿਆ, ਕੋਈ ਕਾਲਜ ਪੜ੍ਹਦਾ ਮੁੰਡਾ ਬਣ ਗਿਆ। ਕੱਪੜੇ ਸਾਰਿਆਂ ਨੇ ਆਪਣੇ ਨਾਲ ਲੈ ਲਏ ਤੇ ਸ਼ਹਿਰ ਅੰਦਰ ਜਾ ਕੇ ਸਾਰਿਆਂ ਨੇ ਅੱਡੋ ਅੱਡ ਮਕਾਨ ਕਿਰਾਏ ਉੱਤੇ ਲੈ ਲਏ ਇਹਨਾਂ ਨੇ। ਹੁਣ ਉਹ ਰੋਜ਼ ਬਾਜ਼ਾਰਾਂ ਅੰਦਰ, ਸ਼ਹਿਰ ਦੀਆਂ ਤੰਗ ਗਲੀਆਂ ਅੰਦਰ ਦੁਕਾਨਦਾਰਾਂ ਕੋਲ ਗੇੜੇ ਕੱਢਣ ਲੱਗ ਪਏ ਕਿ ਕਿਸੇ ਨਾ ਕਿਸੇ ਤਰੀਕੇ ਉਹਨਾਂ ਬੰਦਿਆਂ ਦਾ ਕੋਈ ਭੇਤ ਬਾਹਰ ਨਿਕਲੇ। 2 ਹਫ਼ਤੇ ਉਹਨਾਂ ਨੇ ਪੂਰੀ ਮਿਹਨਤ ਕੀਤੀ, ਪਰ ਹੱਥ ਪੱਲੇ ਉਹਨਾਂ ਦੇ ਵੀ ਹੁਣ ਤੱਕ ਕੋਈ ਨਹੀਂ ਲੱਗਿਆ। ਉਧਰ ਪ੍ਰਮਾਤਮਾ ਦੀ ਖੇਡ ਦੇਖੋ, ਪੂਹਲੇ ਦੇ ਇੱਕ ਬੰਦੇ ਨੇ ਜਿੱਥੇ ਕਮਰਾ ਕਿਰਾਏ ਉੱਤੇ ਲਿਆ ਸੀਗਾ, ਉਸ ਕਮਰੇ ਦੇ ਨਾਲ ਵਾਲੇ ਕਮਰੇ ਅੰਦਰ ਉਹਨਾਂ ਵਿੱਚੋਂ 2 ਸਿੰਘ ਠਹਿਰੇ ਹੋਏ ਸਨ ਤੇ ਭੇਸ ਉਹਨਾਂ ਦੇ ਵੀ ਬਦਲੇ ਹੋਏ ਸਨ। ਇੱਕ ਦਿਨ ਉਹਨਾਂ ਵਿੱਚੋਂ ਇੱਕ ਸਿੰਘ ਨੂੰ ਪੂਹਲੇ ਦਾ ਬੰਦਾ ਵਾਇਰਲੈਸ ਤੇ ਗੱਲਾਂ ਕਰਦਾ ਦਿਖ ਗਿਆ। ਉਸ ਨੂੰ ਬਸ ਇੰਨਾ ਹੀ ਸੁਣਿਆ ਕਿ ਬੰਦੇ ਨਹੀਂ ਲੱਭ ਰਹੇ। ਇੰਨਾ ਸੁਣਦੇ ਸਾਰ ਹੀ ਉਸ ਸਿੰਘ ਨੂੰ ਸਾਰੀ ਕਹਾਣੀ ਦਾ ਪਤਾ ਲੱਗ ਗਿਆ। ਦੂਜਾ ਸਿੰਘ ਜਦੋਂ ਵਾਪਸ ਆਇਆ, ਉਸਨੇ ਉਸ ਨੂੰ ਵੀ ਸਾਰੀ ਕਹਾਣੀ ਦੱਸੀ। ਰਾਤੋਂ ਰਾਤ ਉਹ ਦੋਵੇਂ ਬਾਕੀ ਸਿੰਘਾਂ ਦੇ ਘਰਾਂ ਤੇ ਪਹੁੰਚ ਕੇ ਉਹਨਾਂ ਨੂੰ ਵੀ ਇਹ ਗੱਲ ਦੱਸ ਆਏ ਤੇ ਅਗਲੇ ਦਿਨ ਉਹਨਾਂ ਸਾਰਿਆਂ ਨੇ ਇੱਕ ਮੀਟਿੰਗ ਕੀਤੀ ਫਿਰ, ਜਿਹਦੇ ਵਿੱਚ ਉਹਨਾਂ ਵਿਚਾਰ ਕੀਤੀ ਕਿ ਆਪਾਂ ਨੂੰ ਕੀ ਪਤਾ ਕਿ ਸ਼ਹਿਰ ਅੰਦਰ ਅਜਿਹੇ ਕਿੰਨੇ ਕੁ ਬੰਦੇ ਬੈਠੇ ਨੇ ਜੋ ਸਾਨੂੰ ਕੁੱਤਿਆਂ ਵਾਂਗੂ ਲੱਭ ਰਹੇ ਨੇ, ਹੁਣ ਇੱਥੋਂ ਨਿਕਲ ਜਾਣਾ ਹੀ ਠੀਕ ਰਹੂ। ਉਸੇ ਸ਼ਾਮ ਉਹਨਾਂ ਸਾਰਿਆਂ ਨੇ ਜ਼ਰੂਰੀ ਸਮਾਨ ਹੀ ਆਪਣੇ ਨਾਲ ਲਿਆ ਤੇ ਸ਼ਹਿਰ ਛੱਡ ਦਿੱਤਾ ਉਹਨਾਂ ਨੇ। ਪੂਹਲੇ ਦੇ ਬੰਦੇ ਮਹੀਨਾ ਸ਼ਹਿਰ ਦੇ ਅੰਦਰ ਮੱਥਾ ਮਾਰੀ ਗਏ, ਪਰ ਉਹਨਾਂ ਦੇ ਹੱਥ ਵੀ ਕੋਈ ਨਹੀਂ ਲੱਗਿਆ ਤੇ ਉਸ ਤੋਂ ਬਾਅਦ ਉਹਨਾਂ ਵੀ ਸ਼ਹਿਰ ਛੱਡ ਦਿੱਤਾ। ਫਿਰ ਪੂਹਲਾ ਆਪਣਾ ਸਾਰਾ ਗੋਲੀ ਸਿੱਕਾ ਕਦੇ ਵੀ ਡੇਰੇ ਅੰਦਰ ਨਹੀਂ ਸੀ ਰੱਖਦਾ। ਡੇਰੇ ਅੰਦਰ ਉਸ ਦਾ ਉਹੀ ਸਮਾਨ ਵੇਖਣ ਨੂੰ ਮਿਲਦਾ ਸੀ ਜਿਨ੍ਹਾਂ ਦੇ ਲਾਇਸੈਂਸ ਬਣੇ ਹੋਏ ਸਨ। ਬਾਕੀ ਸਾਰਾ ਸਮਾਨ ਉਹ ਆਪਣੇ ਇੱਕ ਖੂਫੀਆ ਗਡਾਊਨ ਵਿੱਚ ਹੀ ਰੱਖਦਾ ਹੁੰਦਾ ਸੀ, ਜਿਹਦੇ ਬਾਰੇ ਅਵਤਾਰੋ ਨੂੰ ਵੀ ਨਹੀਂ ਸੀ ਪਤਾ। ਜਿਹੜੇ ਬੰਦੇ ਉਸ ਟਿਕਾਣੇ ਦੀ ਨਿਗਰਾਨੀ ਕਰਦੇ ਸਨ, ਉਹਨਾਂ ਨੂੰ ਕਦੇ ਵੀ ਡੇਰੇ ਅੰਦਰ ਆਉਣ ਦੀ ਸਖਤ ਮਨਾਹੀ ਸੀ। ਜੇ ਉਹਨਾਂ ਬੰਦਿਆਂ ਨੂੰ ਕੋਈ ਜ਼ਰੂਰੀ ਕੰਮ ਪੈ ਜਾਵੇ ਤਾਂ ਉਹ ਪੂਹਲੇ ਨਾਲ ਵਾਇਰਲੈਸ ਰਾਹੀਂ ਸੰਪਰਕ ਕਰਦੇ ਸਨ। ਪੂਹਲੇ ਨੇ ਉੱਥੇ ਉਹੀ ਬੰਦੇ ਲਾਏ ਸਨ ਜਿਨ੍ਹਾਂ ਦਾ ਪਿੱਛੇ ਕੋਈ ਘਰ-ਬਾਰ ਨਹੀਂ ਸੀਗਾ ਤੇ ਜੇ ਉਹ ਕਦੇ ਗਾਇਬ ਵੀ ਹੋ ਜਾਂਦੇ ਤਾਂ ਪਿੱਛੇ ਪੈਰਵਾਈ ਕਰਨ ਵਾਲਾ ਕੋਈ ਵੀ ਨਹੀਂ ਸੀਗਾ ਉਹਨਾਂ ਦੇ। ਨਾ ਉਹ ਕਦੇ ਬਾਜ਼ਾਰ ਜਾ ਸਕਦੇ ਸਨ, ਉਹਨਾਂ ਨੂੰ ਸਾਰਾ ਸਮਾਨ ਅੱਡੇ ਉੱਤੇ ਪਹੁੰਚਦਾ ਹੁੰਦਾ ਸੀ। ਪੂਹਲਾ ਹਫ਼ਤੇ ਵਿੱਚ ਇੱਕ ਵਾਰੀ ਉੱਥੇ ਜ਼ਰੂਰ ਗੇੜਾ ਮਾਰਦਾ ਸੀ। ਦੱਸਣ ਵਾਲੇ ਦੱਸਦੇ ਨੇ ਕਿ 15-20 ਬੰਦੇ ਪੱਕੇ ਹੀ ਉਸ ਥਾਂ ਤੇ ਹਰ ਸਮੇਂ ਮੌਜੂਦ ਰਹਿੰਦੇ ਸਨ। ਸਿੰਘਾਂ ਨੂੰ ਇਹ ਸ਼ੱਕ ਸੀ ਕਿ ਪੂਹਲੇ ਨੇ ਕੋਈ ਨਾ ਕੋਈ ਗੁਪਤ ਅੱਡਾ ਵੀ ਬਣਾਇਆ ਹੋਇਆ ਹੈ, ਪਰ ਉਹ ਹੈ ਕਿੱਥੇ ਇਸ ਬਾਰੇ ਉਹਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ।
ਪੂਹਲੇ ਦੇ ਹੀ ਇੱਕ ਖਾਸ ਬੰਦੇ ਨੇ ਇੱਕ ਵਾਰੀ ਸਿੰਘਾਂ ਨੂੰ ਇਹ ਖਬਰ ਦਿੱਤੀ ਕਿ ਮਹੀਨੇ ਵਿੱਚ ਇੱਕ ਰਾਤ ਪੂਹਲਾ ਇਕੱਲਾ ਹੀ ਰਾਤ ਨੂੰ ਪਤਾ ਨਹੀਂ ਕਿੱਥੇ ਜਾਂਦਾ ਹੈ ਤੇ ਦਿਨ ਚੜ੍ਹਨ ਤੋਂ ਪਹਿਲਾਂ ਹੀ ਮੁੜ ਆਉਂਦਾ ਇਹ। ਸਿੰਘਾਂ ਨੂੰ ਸ਼ੱਕ ਪੈ ਗਈ ਕਿ ਇਹ ਪੱਕਾ ਆਪਣੇ ਖੂਫੀਆ ਅੱਡੇ ਉੱਤੇ ਹੀ ਜਾਂਦਾ ਹੋਊਗਾ। ਉਹਨਾਂ ਆਪਣੇ ਬੰਦੇ ਨੂੰ ਕਿਹਾ ਕਿ ਹੁਣ ਜਦੋਂ ਪੂਹਲਾ ਕਦੇ ਵੀ ਰਾਤ ਨੂੰ ਬਾਹਰ ਜਾਵੇ, ਤੂੰ ਨਾਲ ਦੀ ਨਾਲ ਸਾਨੂੰ ਖਬਰ ਕਰਨੀ ਹੈ। ਇਸ ਕੰਮ ਲਈ ਉਸ ਨੂੰ ਇੱਕ ਵਾਇਰਲੈਸ ਵੀ ਦਿੱਤੀ ਗਈ। ਇੱਕ ਰਾਤ ਉਸ ਬੰਦੇ ਨੇ ਪੂਹਲੇ ਦੀ ਗੱਡੀ ਬਾਹਰ ਨਿਕਲਦੀ ਵੇਖੀ ਅੱਧੀ ਰਾਤ ਨੂੰ ਤੇ ਝੱਟ ਸਿੰਘਾਂ ਨੂੰ ਖਬਰ ਕਰ ਦਿੱਤੀ, ਪਰ ਕੁਦਰਤੀ ਉਸ ਵਿੱਚ ਪੂਹਲਾ ਨਹੀਂ ਸੀਗਾ ਉਸ ਦਿਨ। ਪੂਹਲੇ ਨੇ ਆਪਣੇ ਕਿਸੇ ਬੰਦੇ ਨੂੰ ਕੋਈ ਕੰਮ ਭੇਜਿਆ ਸੀ। ਥੋੜ੍ਹੀ ਦੂਰ ਜਾਂਦੇ ਹੀ ਗੱਡੀ ਅਨਾਰ ਵਾਂਗੂ ਖੋਲ੍ਹ ਦਿੱਤੀ ਗਈ। ਪੂਹਲੇ ਨੂੰ ਖਬਰ ਸੁਣਦੇ ਸਾਰ ਹੀ ਪੱਕਾ ਯਕੀਨ ਹੋ ਗਿਆ ਕਿ ਡੇਰੇ ਦਾ ਕੋਈ ਬੰਦਾ ਗੱਦਾਰੀ ਕਰ ਗਿਆ। ਉਸ ਤੋਂ ਮਹੀਨੇ ਕੁ ਬਾਅਦ ਉਹ ਬੰਦਾ ਫੜ ਲਿਆ ਪੂਹਲੇ ਨੇ। ਉਸ ਨਾਲ ਬਹੁਤ ਮਾੜੀ ਹੋਈ ਕਹਿੰਦੇ ਬਾਅਦ ਵਿੱਚ ਫਿਰ। ਇੱਕ ਵਾਰੀ ਪੂਹਲੇ ਦੇ ਇੱਕ ਬੰਦੇ ਨੇ ਪੂਹਲੇ ਦਾ ਬਹੁਤ ਖਾਸ ਸਮਾਨ ਦਿੱਲੀ ਲੈ ਕੇ ਜਾਣਾ ਸੀ ਤੇ ਪੂਹਲੇ ਨੇ ਆਪਣੇ ਕਿਸੇ ਹੋਰ ਬੰਦੇ ਨੂੰ ਰੇਲ ਗੱਡੀ ਦੀ ਟਿਕਟ ਕਰਵਾਉਣ ਲਈ ਉਸ ਨੂੰ ਕਹਿ ਦਿੱਤਾ। ਟਿਕਟ ਤਾਂ ਉਸ ਬੰਦੇ ਨੇ ਕਰਵਾ ਦਿੱਤੀ, ਪਰ ਉਸ ਨੂੰ ਇਹ ਪਤਾ ਲੱਗ ਗਿਆ ਕਿ ਫਲਾਣਾ ਬੰਦਾ ਇਸ ਟਿਕਟ ਤੇ ਪੂਹਲੇ ਦਾ ਲੱਖਾਂ ਦਾ ਕੋਈ ਜ਼ਰੂਰੀ ਸਮਾਨ ਲੈ ਕੇ ਦਿੱਲੀ ਜਾ ਰਿਹਾ ਹੈ। ਉਸ ਬੰਦੇ ਨੇ ਸੋਚਿਆ ਕਿ ਮੌਕਾ ਵਧੀਆ ਹੈ, ਇੱਥੇ ਪੂਹਲੇ ਕੋਲ ਕਿੰਨੇ ਸਾਲ ਕੰਮ ਕੀਤਾ, ਕੀ ਮਿਲਿਆ? ਜੇ ਉਹ ਬੈਗ ਮੇਰੇ ਹੱਥ ਆ ਗਿਆ, ਮੈਨੂੰ ਸਾਰੀ ਉਮਰ ਕੋਈ ਕੰਮ ਕਰਨ ਦੀ ਲੋੜ ਨਹੀਂ ਪੈਣੀ। ਉਸ ਬੰਦੇ ਨੇ ਅੰਦਰੋਂ ਅੰਦਰੀ ਸਾਰੀ ਪਲੈਨਿੰਗ ਕਰ ਲਈ ਤੇ ਉਹ ਬੰਦਾ ਉਸ ਟਿਕਟ ਦੀ ਤਰੀਕ ਤੋਂ 2 ਦਿਨ ਪਹਿਲਾਂ ਹੀ ਪੂਹਲੇ ਨੂੰ ਇਹ ਕਹਿ ਕੇ ਡੇਰੇ ਤੋਂ ਬਾਹਰ ਨਿਕਲ ਗਿਆ ਕਿ ਮੇਰੀ ਮਾਂ ਬਹੁਤ ਬਿਮਾਰ ਹੈ, ਮੈਂ ਹਫ਼ਤੇ ਕੁ ਤੱਕ ਵਾਪਸ ਆਊਂ। ਉਹ ਦਿਨ ਆ ਗਿਆ ਜਦੋਂ ਪੂਹਲੇ ਦੇ ਬੰਦੇ ਨੇ ਬੈਗ ਲੈ ਕੇ ਟ੍ਰੇਨ ਰਾਹੀਂ ਦਿੱਲੀ ਜਾਣਾ ਸੀ। ਉਧਰ ਦੂਜੇ ਪਾਸੇ ਉਹ ਬੰਦਾ ਵੀ ਟ੍ਰੇਨ ਅੰਦਰ ਪੂਹਲੇ ਦੇ ਬੰਦੇ ਦਾ ਇੰਤਜ਼ਾਰ ਕਰ ਰਿਹਾ ਸੀ। ਹਲੇ ਪੂਹਲੇ ਦੇ ਬੰਦੇ ਨੂੰ ਟ੍ਰੇਨ ਵਿੱਚ ਬੈਠਿਆਂ ਨੂੰ ਘੰਟਾ ਕੁ ਹੋਇਆ ਹੀ ਸੀਗਾ। ਉਹ ਬੰਦਾ ਪੂਹਲੇ ਦੇ ਬੰਦੇ ਦੇ ਪਿੱਛੇ-ਪਿੱਛੇ ਬਾਥਰੂਮ ਕੋਲ ਚਲਾ ਗਿਆ ਤੇ ਨਾਲ ਦੀ ਨਾਲ ਉਸਨੇ ਪੂਹਲੇ ਦੇ ਬੰਦੇ ਨੂੰ ਪਿੱਛੋਂ ਹੀ ਪਤਾ ਨਹੀਂ ਰੁਮਾਲ ਰਾਹੀਂ ਕੀ ਸੰਘਾਇਆ ਕਿ ਉਹ ਉੱਥੇ ਹੀ ਬੇਹੋਸ਼ ਹੋ ਗਿਆ ਤੇ ਫਟਾਫਟ ਬੈਗ ਲੈ ਕੇ ਪੂਹਲੇ ਦੇ ਬੰਦੇ ਨੂੰ ਟ੍ਰੇਨ ਤੋਂ ਬਾਹਰ ਸੁੱਟ ਦਿੱਤਾ ਉਹਨੇ ਤੇ ਆਪ ਚੁੱਪਚਾਪ ਮਾਲ ਟਿਕਾਣੇ ਲਾ ਕੇ ਉਹ ਪਿੰਡ ਚਲਾ ਗਿਆ। ਜਦੋਂ ਹਫ਼ਤੇ ਕੁ ਬਾਅਦ ਉਹ ਡੇਰੇ ਆਇਆ, ਉੱਥੇ ਪੂਰਾ ਰੌਲਾ ਪਿਆ ਹੋਇਆ ਕਿ ਆਪਣੇ ਬੰਦੇ ਨਾਲ ਆਹ ਕੰਮ ਹੋ ਗਿਆ। ਪਰ ਉਹ ਬੰਦਾ ਐਡਾ ਡਰਾਮੇਬਾਜ਼ ਸੀਗਾ, ਉਸਨੇ ਪੂਹਲੇ ਨੂੰ ਵੀ ਸ਼ੱਕ ਨਹੀਂ ਹੋਣ ਦਿੱਤਾ ਕਿ ਇਹਦੇ ਪਿੱਛੇ ਮੇਰਾ ਹੱਥ ਹੈ। ਕਈ ਸਾਲ ਪੂਹਲੇ ਨੂੰ ਇਸ ਬਾਰੇ ਪਤਾ ਹੀ ਨਹੀਂ ਲੱਗ ਸਕਿਆ। ਪਰ ਕਈ ਸਾਲਾਂ ਬਾਅਦ ਉਹ ਬੰਦਾ ਖਾਧੀ ਪੀਤੀ ਵਿੱਚ ਕਿਸੇ ਨੂੰ ਸਾਰੀ ਸੱਚਾਈ ਦੱਸ ਬੈਠਾ। ਗੱਲ ਪੂਹਲੇ ਤੱਕ ਪਹੁੰਚੀ ਤੇ ਫਿਰ ਉਹ ਬੰਦਾ ਕਦੇ ਨਹੀਂ ਦਿਖਿਆ ਫਿਰ। ਪੂਹਲੇ ਦੇ ਬੰਦੇ ਵੀ ਉਸ ਸਮੇਂ ਪੂਰੇ ਮੱਛਰੇ ਪਏ ਸਨ। ਹਰੇਕ ਹੀ ਆਪਣੇ ਆਪ ਨੂੰ ਪੂਹਲਾ ਹੀ ਸਮਝਦਾ ਹੁੰਦਾ ਸੀ। ਹਰੇਕ ਬੰਦੇ ਨੂੰ ਇਹੀ ਦੌੜ ਲੱਗੀ ਰਹਿੰਦੀ ਸੀ ਕਿ ਕਿਹਦੇ ਚਾਰ ਕੰਨਾਂ ਤੇ ਮਾਰ ਕੇ ਦੋ ਪੈਸੇ ਅੰਦਰ ਕਰੀਏ। ਕਈ ਕਾਂਡ ਤਾਂ ਉਹ ਪੂਹਲੇ ਨੂੰ ਬਿਨਾਂ ਪੁੱਛੇ ਕਰ ਜਾਂਦੇ ਤੇ ਸਾਰਾ ਮਾਲ ਆਪਣੀ ਜੇਬ ਵਿੱਚ ਪਾ ਜਾਂਦੇ। ਪੂਹਲੇ ਦੀ ਉਦੋਂ ਲੋਕਾਂ ਅੰਦਰ ਦਹਿਸ਼ਤ ਹੀ ਇੰਨੀ ਸੀ ਕਿ ਜਦੋਂ ਉਹ ਕਹਿੰਦੇ ਕਿ ਅਸੀਂ ਪੂਹਲੇ ਦੇ ਬੰਦੇ ਹਾਂ, ਲੋਕਾਂ ਦਾ ਸੁਣ ਕੇ ਵੈਸੇ ਹੀ ਤਰਾਹ ਨਿਕਲ ਜਾਂਦਾ ਸੀ। ਸ਼ਹਿਰਾਂ ਅੰਦਰ ਕੋਈ ਬਾਣੀਆ, ਕੋਈ ਰਿਕਸ਼ੇ ਵਾਲਾ, ਕੋਈ ਵਪਾਰੀ, ਕੋਈ ਦੁਕਾਨਦਾਰ ਨਹੀਂ ਛੱਡਿਆ ਪੂਹਲੇ ਦੇ ਬੰਦਿਆਂ ਨੇ, ਜਿਹੜਾ ਇਹਨਾਂ ਸਾਹਮਣੇ ਕੋਈ ਮਾੜਾ ਮੋਟਾ ਅੜਦਾ, ਇਹ ਸ਼ਾਮ ਨੂੰ ਹੀ ਉਸ ਦਾ ਇੰਜਰ ਪਿੰਜਰ ਖੋਲ੍ਹ ਕੇ ਰੱਖ ਦਿੰਦੇ। ਸਾਰਾ ਸਾਰਾ ਦਿਨ ਇਹ ਕਦੇ ਕਿਸੇ ਦੀ ਦੁਕਾਨ ਉੱਤੇ, ਕਦੇ ਕਿਸੇ ਦੀ ਮੁਫਤ ਦੀਆਂ ਰੋਟੀਆਂ ਤੋੜਦੇ ਰਹਿੰਦੇ। ਕਦੇ ਇਹ ਬੱਸ ਸਟੈਂਡਾਂ ਉੱਤੇ ਜਾ ਕੇ ਬੱਸ ਚੜ੍ਹ ਕੇ ਲੋਕਾਂ ਤੋਂ ਚਾਰ ਛਿੱਲੜ ਬਟੋਰ ਕੇ ਤਿੱਤਰ ਹੁੰਦੇ। ਪੂਹਲੇ ਦੇ ਬੰਦੇ ਪੂਰੇ ਸ਼ਹਿਰ ਅੰਦਰ ਤਿੱਖੀ ਨਿਗਾਹ ਰੱਖਦੇ ਕਿ ਕਿਹੜਾ ਬੰਦਾ ਸ਼ਹਿਰ ਵਿੱਚ ਨਵਾਂ ਆਇਆ। ਇਹਨਾਂ ਦੀ ਨਿਗਾਹ ਬੰਦਾ ਚੜ੍ਹਿਆ ਨਹੀਂ ਤੇ ਗਿਆ ਨਹੀਂ। ਲੋਕ ਆਪਣੇ ਛੋਟੇ-ਮੋਟੇ ਕੰਮ ਵੀ ਇਹਨਾਂ ਤੋਂ ਕਰਵਾ ਜਾਂਦੇ ਸਨ ਤੇ ਬਣਦੀ ਸੇਵਾ ਪਾਣੀ ਵੀ ਕਰ ਜਾਂਦੇ ਸਨ ਇਹਨਾਂ ਦੀ।
ਪੂਹਲੇ ਦੇ ਬੰਦਿਆਂ ਦੀਆਂ ਦਸੇ ਉਂਗਲਾਂ ਸਮੇਤ ਪੈਰ ਦੇਸੀ ਘਿਓ ਵਿੱਚ ਰਹਿੰਦੇ ਸਨ। ਕਾਲਜਾਂ ਦੇ ਮੁੰਡੇ ਕਦੇ ਕਦਾਈ ਇਹਨਾਂ ਮੂਹਰੇ ਅੜ ਜਾਂਦੇ ਸਨ, ਪਰ ਉਹਨਾਂ ਦਾ ਵੀ ਪੂਰੀ ਰੇਲ ਬਣਾ ਕੇ ਛੱਡਦੇ ਸਨ ਇਹ। ਜਦੋਂ ਇਹ ਕਿਸੇ ਕੰਮ ਦੂਜੇ ਸ਼ਹਿਰਾਂ ਅੰਦਰ ਜਾਂਦੇ ਤਾਂ ਸਾਰਾ ਸ਼ਹਿਰ ਉਸ ਦਿਨ ਖੁਸ਼ੀ ਮਨਾਉਂਦਾ ਕਿ 2-4 ਦਿਨ ਵਧੀਆ ਦੱਦ ਵੱਢੀ ਗਈ, ਹੁਣ ਕੁਝ ਦਿਨ ਸਕੂਨ ਦਾ ਸਾਹ ਲਵਾਂਗੇ। ਇਹ ਰਾਤ ਨੂੰ ਕਈ ਵਾਰ ਕਿਸੇ ਦੇ ਵੀ ਘਰ ਚਲੇ ਜਾਂਦੇ ਤੇ ਕੁੰਡਾ ਖੜਕਾ ਕੇ ਬੰਦਿਆਂ ਲਈ ਰੋਟੀ ਪਾਣੀ ਤਿਆਰ ਕਰਨ ਲਈ ਆਖਦੇ। ਕਿਸੇ ਦੀ ਮਜਾਲ ਨਾ ਹੁੰਦੀ ਕਿ ਉਹ ਇਹਨਾਂ ਨੂੰ ਨਾ ਕਰ ਜਾਂਦਾ। ਜਦੋਂ ਪੂਹਲਾ ਕਦੇ ਸ਼ਹਿਰ ਗੇੜਾ ਮਾਰਨ ਆਉਂਦਾ ਤਾਂ ਉਸ ਦੇ ਬੰਦੇ ਸ਼ਹਿਰ ਵਾਲਿਆਂ ਨੂੰ ਪੂਹਲੇ ਨਾਲ ਬਹੁਤੀ ਗੱਲ ਹੀ ਨਾ ਕਰਨ ਦਿੰਦੇ ਕਿ ਕਿਤੇ ਸਾਡਾ ਭੇਤ ਹੀ ਨਾ ਖੋਲ੍ਹ ਕੇ ਰੱਖ ਦੇਣ। ਪੂਹਲੇ ਦੇ ਬੰਦੇ ਇੱਕ ਵਾਰ ਸਿੰਘਾਂ ਦਾ ਭੇਸ ਵਟਾ ਕੇ ਕਿਸੇ ਪਿੰਡ ਅੱਧੀ ਰਾਤ ਜਾ ਵੜੇ। ਉਸ ਪਿੰਡ ਦੇ ਲੋਕਾਂ ਨੇ ਪਹਿਲਾਂ ਹੀ ਰੋਜ਼-ਰੋਜ਼ ਦੇ ਹੱਲਿਆਂ ਤੋਂ ਦੁਖੀ ਹੋ ਕੇ ਅਸਲੀ ਸਿੰਘਾਂ ਤੱਕ ਪਹੁੰਚ ਕੀਤੀ ਹੋਈ ਸੀ ਤੇ ਉਸ ਰਾਤ 7-8 ਸਿੰਘ ਉਸ ਪਿੰਡ ਅੰਦਰ ਹੀ ਬੈਠੇ ਸਨ। ਪੂਹਲੇ ਦੇ ਬੰਦੇ ਚੁੱਪ ਕਰਕੇ ਪਿੰਡ ਅੰਦਰ ਵੜ ਕੇ ਇੱਕ ਸ਼ਾਹੂਕਾਰ ਦੇ ਘਰ ਜਾ ਵੜੇ। ਉਹਨਾਂ ਜਾਂਦਿਆਂ ਹੀ ਸ਼ਾਹੂਕਾਰ ਨੂੰ ਦਬਕਾ ਮਾਰਿਆ ਕਿ ਜਥੇ ਦੀ ਸੇਵਾ ਲਈ ਜਿਹੜਾ ਮਾਲ ਘਰ ਅੰਦਰ ਪਿਆ ਕੱਢ ਕੇ ਹੁਣੇ ਫੜਾ ਦੇ। ਸ਼ਾਹੂਕਾਰ ਸਮਝ ਗਿਆ ਕਿ ਇਹ ਤਾਂ ਅੱਜ ਫੇਰ ਨਕਲੀ ਲੋਟੂ ਟੋਲਾ ਆ ਗਿਆ। ਉਸਨੇ ਬਹਾਨਾ ਮਾਰਿਆ ਕਿ ਬਾਬਿਓ ਆਤਾ ਇੱਕ ਪੈਸਾ ਨਹੀਂ ਘਰ, ਜੇ ਪ੍ਰਸ਼ਾਦਾ ਪਾਣੀ ਛਕਣਾ ਹੈ ਤਾਂ ਬਣਵਾ ਦਿਆਂ। ਪੂਹਲੇ ਦੇ ਬੰਦਿਆਂ ਨੂੰ ਇੰਨੀ ਗੱਲ ਸੁਣਦੇ ਹੀ ਗੁੱਸਾ ਆ ਗਿਆ। ਉਹਨਾਂ 4-5 ਛੱਡੀਆਂ ਸ਼ਾਹੂਕਾਰ ਦੇ। ਸ਼ਾਹੂਕਾਰ ਵੀ ਪੂਰਾ ਸੱਤ ਪੱਤਣਾਂ ਦਾ ਤਾਰੂ ਸੀ, ਜਾਣ ਕੇ ਗਿੱਠ-ਗਿੱਠ ਦੇ ਹੰਝੂ ਗੇਰਨ ਲੱਗ ਪਿਆ ਉਹ ਕਿ ਮੈਨੂੰ ਮਾਫ ਕਰ ਦਿਓ, ਦਰਅਸਲ ਅੱਜ ਸਾਰਾ ਪੈਸਾ ਮੈਂ ਆਪਣੇ ਭਾਈ ਦੇ ਘਰ ਰੱਖਿਆ ਹੋਇਆ ਹੈ। 2-3 ਘਰ ਛੱਡ ਕੇ ਉਹਦਾ ਘਰ ਹੈ, ਜੇ ਕਹੋ ਤਾਂ ਮੈਂ ਹੁਣੇ 2 ਮਿੰਟਾਂ ਅੰਦਰ ਪੈਸੇ ਲਿਆ ਦਿੰਨਾ। ਪੂਹਲੇ ਦੇ ਬੰਦੇ ਪੂਰੇ ਹੰਕਾਰੇ ਹੋਏ ਸਨ। ਉਹਨਾਂ ਨੂੰ ਆਏਂ ਸੀ ਕਿ ਸਾਨੂੰ ਕਿਹੜਾ ਹੱਥ ਪਾ ਲੂ Punjab ਵਿੱਚ। ਉਹ ਸ਼ਾਹੂਕਾਰ ਨੂੰ ਕਹਿੰਦੇ ਕਿ ਮਿੰਟ 2 ਲਾ, ਛੇਤੀ ਆ ਜਾ, ਫਿਰ ਅਸੀਂ ਅੱਗੇ ਜਾਣਾ। ਸ਼ਾਹੂਕਾਰ ਫਟਾਫਟ ਘਰ ਤੋਂ ਨਿਕਲ ਕੇ ਉਸ ਘਰ ਜਾ ਪਹੁੰਚਿਆ ਜਿੱਥੇ ਅਸਲੀ ਸਿੰਘ ਰੁਕੇ ਹੋਏ ਸਨ ਤੇ ਉਹਨਾਂ ਨੂੰ ਸਾਰੀ ਗੱਲ ਦੱਸੀ ਕਿ ਛੇਤੀ ਆ ਜਾਓ, ਲੁਟੇਰੇ ਮੇਰੇ ਘਰੇ ਆਏ ਬੈਠੇ ਨੇ ਤੇ ਪੈਸੇ ਮੰਗ ਰਹੇ ਨੇ। ਸਿੰਘਾਂ ਨੇ ਨਾਲ ਦੀ ਨਾਲ ਆਪਣਾ ਸਮਾਨ ਚੱਕਿਆ ਤੇ ਸ਼ਾਹੂਕਾਰ ਦਾ ਸਾਰਾ ਘਰ ਘੇਰ ਲਿਆ ਉਹਨਾਂ ਨੇ। ਪੂਹਲੇ ਦੇ ਬੰਦਿਆਂ ਨੂੰ ਉਦੋਂ ਹੀ ਪਤਾ ਲੱਗਿਆ ਜਦੋਂ ਉਹ ਸਿਰ ਤੇ ਆਣ ਖੜੇ ਹੋਏ। ਉਹਨਾਂ ਪੂਹਲੇ ਦੇ ਬੰਦੇ ਗੋਡਿਆਂ ਹੇਠ ਦੇ ਲਏ ਤੇ ਕੁੱਟ-ਕੁੱਟ ਉਹਨਾਂ ਦੀਆਂ ਧੁੱਕੀਆਂ ਕੱਢਤੀਆਂ ਉਹਨਾਂ ਨੇ। ਫਿਰ ਪਿੰਡ ਵਾਲਿਆਂ ਨੇ ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਸੀ। ਪੂਹਲੇ ਨੇ ਆਪਣੇ ਕਈ ਧੰਦੇ ਅਵਤਾਰੋ ਨੂੰ ਪੱਕੇ ਹੀ ਸੰਭਾਲੇ ਹੋਏ ਸਨ, ਜਿਨ੍ਹਾਂ ਰਾਹੀਂ ਅਵਤਾਰੋ ਨੇ ਬੜਾ ਮਾਲ ਅੰਦਰ ਕੀਤਾ ਸੀ। ਕਿਸੇ ਸਮੇਂ 10-10 ਰੁਪਈਏ ਨੂੰ ਤਰਸਣ ਵਾਲੀ ਅਵਤਾਰੋ ਕਈ ਪਿੰਡਾਂ ਅੰਦਰ ਜ਼ਮੀਨ ਖਰੀਦ ਗਈ, ਕਈ ਕੋਠੀਆਂ ਮਕਾਨਾਂ ਦੀ ਮਾਲਕ ਬਣ ਬੈਠੀ। ਜਿਵੇਂ-ਜਿਵੇਂ ਅਵਤਾਰੋ ਤਰੱਕੀ ਕਰਦੀ ਗਈ, ਉਵੇਂ-ਉਵੇਂ ਉਹਦਾ ਹੰਕਾਰ ਵੀ ਵਧਦਾ ਗਿਆ। ਕਈ ਵਾਰੀ ਤਾਂ ਗੁੱਸੇ ਵਿੱਚ ਉਹ ਪੂਹਲੇ ਦੇ ਬੰਦਿਆਂ ਨੂੰ ਹੀ ਪੈ ਜਾਂਦੀ ਸੀ। ਜਿਹਦੇ ਨਾਲ ਵੀ ਵੇਖਦੀ ਪੂਹਲੇ ਦੀ ਸ਼ਹਿ ਤੇ ਹਰੇਕ ਨਾਲ ਪੰਗਾ ਪਾ ਬੈਠਦੀ, ਮੂਹਰੇ ਪੂਹਲੇ ਦੇ ਬੰਦਿਆਂ ਨੂੰ ਹੋਣਾ ਪੈਂਦਾ। ਇੱਕ ਵਾਰੀ ਪੂਹਲਾ ਉਸ ਨੂੰ ਆਪਣੇ ਨਾਲ ਚੰਡੀਗੜ੍ਹ ਇੱਕ ਅਫਸਰ ਦੀ ਪਾਰਟੀ ਉੱਤੇ ਲੈ ਗਿਆ। 2 ਪੈਗ ਲਾ ਕੇ ਅਵਤਾਰੋ ਉਸ ਅਫਸਰ ਨੂੰ ਹੀ ਗਾਲਾਂ ਕੱਢਣ ਲੱਗ ਪਈ। ਜਦੋਂ ਪੂਹਲੇ ਨੇ ਦੇਖਿਆ ਉਹਦੇ ਤੋਤੇ ਉੜ ਗਏ। ਪੂਹਲੇ ਨੇ ਅਵਤਾਰੋ ਨੂੰ ਫੜ ਕੇ ਨਾਲ ਦੀ ਨਾਲ ਗੱਡੀ ਵਿੱਚ ਬਿਠਾਇਆ ਤੇ ਤਿੱਤਰ ਹੋ ਗਿਆ ਉੱਥੋਂ। ਅਵਤਾਰੋ ਵੀ ਪੂਰੀ ਮਾਰਖੋਰੀ ਸੀ, ਬੰਦੇ ਨੂੰ ਆਪਣੇ ਸਾਹਮਣੇ ਬਿਠਾ ਕੇ ਜੂਤ ਫਿਰਾਉਂਦੀ ਹੁੰਦੀ ਸੀ ਉਹ। ਦੱਸਣ ਵਾਲੇ ਦੱਸਦੇ ਨੇ ਕਿ ਅਵਤਾਰੋ ਨੇ ਆਪਣੀ ਭਰਜਾਈ ਰਾਤੋਂ ਰਾਤ ਗਾਇਬ ਕਰਵਾ ਦਿੱਤੀ ਸੀ, ਕਿਉਂਕਿ ਉਹ ਪੂਹਲੇ ਨਾਲ ਅਵਤਾਰੋ ਦੀ ਯਾਰੀ ਨੂੰ ਚੰਗਾ ਨਹੀਂ ਸੀ ਸਮਝਦੀ ਤੇ ਬਾਰ-ਬਾਰ ਇਸ ਨੂੰ ਟੋਕਦੀ ਰਹਿੰਦੀ ਸੀ ਉਹ। ਇਸੇ ਤਰ੍ਹਾਂ ਇੱਕ ਵਾਰੀ ਅਵਤਾਰੋ ਗੱਡੀ ਵਿੱਚ ਬੈਠੀ ਕਿਸੇ ਪਿੰਡ ਜਾ ਰਹੀ ਸੀ।
ਪੂਹਲੇ ਦੇ 4-5 ਬੰਦੇ ਇਸ ਦੇ ਨਾਲ ਸਨ। ਕੁਦਰਤੀ ਇਸ ਦੀ ਗੱਡੀ ਦਾ ਇੱਕ ਮੋਟਰਸਾਈਕਲ ਵਾਲੇ ਨਾਲ ਐਕਸੀਡੈਂਟ ਹੋ ਗਿਆ। ਅਵਤਾਰੋ ਨੇ ਆਪ ਆਪਣੀ ਜੁੱਤੀ ਲਾਹ ਲਈ ਤੇ ਉਸ ਦਾ ਮੂੰਹ ਕੁੱਟ-ਕੁੱਟ ਲਾਲ ਕਰਤਾ ਵਿਚਾਰੇ ਦਾ। ਅਵਤਾਰੋ ਤਾਂ ਗੁੱਸੇ ਵਿੱਚ ਇੰਨੀ ਪਾਗਲ ਹੋ ਗਈ ਕਿ ਬਾਰ-ਬਾਰ ਪੂਹਲੇ ਦੇ ਬੰਦਿਆਂ ਨੂੰ ਕਹਿੰਦੀ ਰਹੀ ਕਿ ਇਸ ਨੂੰ ਚੱਕ ਕੇ ਗੱਡੀ ਵਿੱਚ ਸੁੱਟੋ, ਡੇਰੇ 'ਚ ਲਾ ਕੇ ਇਸ ਦਾ ਕੰਮ ਕਰੀਏ। ਪਰ ਪੂਹਲੇ ਦੇ ਬੰਦੇ ਅਵਤਾਰੋ ਨੂੰ ਚੰਗਾ ਨਹੀਂ ਸੀ ਸਮਝਦੇ ਤੇ ਅਕਸਰ ਕਹਿੰਦੇ ਹੁੰਦੇ ਸਨ ਕਿ ਪੂਹਲੇ ਨੇ ਕਿੱਥੇ ਆਹ ਮੈਂਟਲ ਜਿਹੀ ਲਿਆ ਕੇ ਸਾਡੇ ਸਿਰ ਤੇ ਬਿਠਾਈ ਹੋਈ ਹੈ। ਅਵਤਾਰੋ ਨਾਲ ਰਹਿ ਕੇ ਕੋਈ ਬੰਦਾ ਖੁਸ਼ ਨਹੀਂ ਸੀਗਾ। ਨਾ ਤਾਂ ਇਹ ਸਾਰਾ ਦਿਨ ਕਿਸੇ ਬੰਦੇ ਨੂੰ ਚਾਹ ਪਾਣੀ ਪੁੱਛਦੀ ਸੀ, ਫਿਰ ਇਸ ਦਾ ਇਹ ਪਤਾ ਨਹੀਂ ਸੀ ਹੁੰਦਾ ਕਿ ਰਾਤ ਦੇ 12 ਵਜੇ ਕਹਿ ਦੇਵੇ ਕਿ ਚਲੋ ਮੈਂ ਤਾਂ ਚੰਡੀਗੜ੍ਹ ਜਾਣਾ। ਇੱਕ ਵਾਰ ਇਸ ਨੇ ਡੱਕੀ ਹੋਈ ਨੇ ਪੂਹਲੇ ਦੇ ਬੰਦੇ ਰਾਤ ਨੂੰ ਠਾਲ ਲਏ ਕਿ ਚਲੋ ਚੰਡੀਗੜ੍ਹ ਜਾਣਾ ਮੈਂ। ਪੂਹਲੇ ਦੇ ਬੰਦਿਆਂ ਨੇ ਇਸ ਨੂੰ ਬੜਾ ਸਮਝਾਇਆ ਕਿ ਮਾਹੌਲ ਬੜਾ ਖਰਾਬ ਚੱਲ ਰਿਹਾ ਹੈ, ਰਾਤ ਨੂੰ ਤਾਂ ਵੈਸੇ ਅੱਜ ਕੱਲ੍ਹ ਕੋਈ ਬੰਦਾ ਬਾਹਰ ਨਹੀਂ ਨਿਕਲਦਾ, ਆਪਾਂ ਜਿੱਥੇ ਜਾਣਾ ਸਵੇਰੇ ਚੱਲਾਂਗੇ। ਪਰ ਇਹ ਮੈਂਟਲ ਅੜ ਗਈ, ਕਹਿੰਦੀ ਵੀ ਜਾਣਾ ਹੁਣੇ ਹੈ, ਜੇ ਤੁਸੀਂ ਨਹੀਂ ਜਾਂਦੇ ਲਿਆਓ ਗੱਡੀ ਦੀ ਚਾਬੀ, ਮੈਂ ਆਪ ਜਾਂਦੀ ਹਾਂ। ਮਜਬੂਰਨ ਉਹਨਾਂ ਨੂੰ ਇਸ ਦੇ ਨਾਲ ਜਾਣਾ ਪਿਆ। ਹਲੇ ਘੰਟਾ ਕੋਈ ਹੋਇਆ ਸੀ ਇਹਨਾਂ ਨੂੰ ਜਾਂਦਿਆਂ ਨੂੰ, ਦੋ ਗੱਡੀਆਂ ਸੀ ਇਹਨਾਂ ਕੋਲ। ਅਚਾਨਕ ਤਾੜ-ਤਾੜ ਰੌਂਦ ਕਿੱਥੋਂ ਆਏ ਇਹਨਾਂ ਨੂੰ ਪਤਾ ਨਹੀਂ ਲੱਗਿਆ। ਮੂਹਰੇ ਟਰੱਕ ਟੇਢਾ ਖੜਾ ਕਰ ਸੜਕ ਰੋਕੀ ਹੋਈ ਸੀ ਸਿੰਘਾਂ ਨੇ। ਡਰਾਈਵਰ ਦੇ ਨਾਲ ਦੀ ਨਾਲ ਗੱਡੀ ਮੋੜ ਕੇ ਪੂਰੀ ਦੱਬ ਦਿੱਤੀ। ਬਹੁਤ ਤਾੜ-ਤਾੜ ਹੋਈ। ਅਵਤਾਰੋ ਦੀ ਸਾਰੀ ਖਾਧੀ ਪੀਤੀ ਉਤਰ ਗਈ। ਹੁਣ ਇਹ ਗੱਡੀ ਦੇ ਵਿੱਚ ਹੀ ਬੈਠੀ ਰੱਬ-ਰੱਬ ਕਰਨ ਲੱਗ ਪਈ ਤੇ ਜਿਹੜਾ ਡਰਾਈਵਰ ਸੀ ਗੱਡੀ ਦਾ, ਉਹ ਬਹੁਤ ਮੋੜ ਘੇੜ ਪਾ ਕੇ ਪਿੰਡਾਂ ਵਿੱਚ ਤੋਂ ਹੁੰਦਾ ਹੋਇਆ ਮਸੀਂ ਬਚਾ ਕੇ ਅਵਤਾਰੋ ਨੂੰ ਵਾਪਸ ਘਰ ਪਾਉਣ ਦੀ ਕੀਤੀ ਉਹਨੇ। ਦੱਸਣ ਵਾਲੇ ਦੱਸਦੇ ਨੇ ਕਿ ਜਿਹੜੀ ਅਵਤਾਰੋ ਸੀਗੀ, ਇਹਦੀ ਆਪਣੀ ਭੈਣ ਨਾਲ ਵੀ ਨਹੀਂ ਸੀ ਬਣਦੀ। ਕਿਹਾ ਜਾਂਦਾ ਕਿ ਇਹ ਆਪਣੇ ਜੀਜੇ ਉੱਤੇ ਵੀ ਡੋਰੇ ਪਾਉਣ ਲੱਗ ਪਈ ਸੀ, ਜਿਹਦਾ ਪਤਾ ਇਹਦੀ ਭੈਣ ਨੂੰ ਲੱਗ ਗਿਆ ਸੀ। ਪੂਹਲੇ ਨੂੰ ਵੀ ਇਸ ਨੇ ਕਈ ਸਾਲ ਆਪਣੇ ਪਿੱਛੇ ਲਾ ਕੇ ਰੱਖਿਆ। ਉਹਦੇ ਸਿਰ ਤੇ ਇਸ ਨੇ ਬਹੁਤ ਪ੍ਰਾਪਰਟੀ ਬਣਾਈ, ਜ਼ਮੀਨਾਂ, ਜਾਇਦਾਦਾਂ, ਕੋਠੀਆਂ ਦੀ, ਕਾਰਾਂ ਦੀ ਇਹ ਮਾਲਕ ਬਣ ਗਈ, ਕਰੋੜਾਂਪਤੀ ਬਣ ਗਈ। ਪਰ ਜਦੋਂ ਪੂਹਲੇ ਤੇ ਆਪ ਪੀੜ ਪਈ ਤਾਂ ਇਸ ਨੇ ਉਸ ਨੂੰ ਮੁੜ ਕੇ ਦੇਖਿਆ ਤੱਕ ਨਹੀਂ ਹੈਗਾ। ਪਰ ਪੂਹਲਾ ਕਿਹੜਾ ਆਪ ਸਾਧ ਬੰਦਾ ਸੀਗਾ, ਉਹ ਵੀ ਇੱਕ ਕਿਸਮ ਦਾ ਜਲਾਦ ਬੰਦਾ ਸੀਗਾ। ਥਾਂ ਥਾਂ ਉਹਨੇ ਵੀ ਕਬਜ਼ੇ ਕਰ ਰੱਖੇ ਸਨ, ਗੁਰੂ ਘਰ ਉਹਨੇ ਹਥਿਆਏ ਹੋਏ ਸਨ ਤੇ ਕਿਹੜਾ ਉਹ 2 ਨੰਬਰ ਦਾ ਕੰਮ ਨਹੀਂ ਸੀ ਜਿਹੜਾ ਪੂਹਲਾ ਕਰਦਾ ਨਹੀਂ ਸੀਗਾ। ਇਸੇ ਤਰ੍ਹਾਂ ਪੂਹਲੇ ਦੇ ਬੰਦੇ ਸਨ, ਉਹ ਵੀ ਸਿਰੇ ਦੇ ਅਯਾਸ਼ ਸਨ। ਉਹ ਵੀ ਸਾਰੇ ਆਪੋ ਆਪਣੇ ਪਿੰਡਾਂ ਵਿੱਚੋਂ ਕੋਈ ਨਾ ਕੋਈ ਕਾਂਡ ਕਰਕੇ ਭੱਜੇ ਹੋਏ ਸਨ ਤੇ ਆ ਕੇ ਉਹਨਾਂ ਦੀ ਇੱਕੋ ਸ਼ਰਨ ਹੁੰਦੀ ਸੀ ਪੂਹਲੇ ਦਾ ਡੇਰਾ। ਜਿਹੜੇ ਵਿਚਾਰੇ ਕੋਈ ਮਾਤੜ ਪੂਹਲੇ ਨੂੰ ਬਾਬਾ ਸਮਝ ਕੇ ਇਹਦੇ ਸ਼ਿਕਾਰ ਵਿੱਚ ਫਸ ਜਾਂਦੇ ਸਨ, ਜਾਣੀ ਇਹਦੇ ਜਾਲ ਵਿੱਚ ਫਸ ਕੇ ਡੇਰੇ ਰਹਿਣ ਲੱਗ ਪੈਂਦੇ ਸਨ, ਉਹਨਾਂ ਦੀ ਜਾਂ ਤਾਂ ਫਿਰ ਪੂਹਲੇ ਨਾਲ ਬਾਅਦ ਵਿੱਚ ਨਹੀਂ ਬਣਦੀ ਸੀ ਜਾਂ ਫਿਰ ਉਹ ਮੁੜ ਕੇ ਗਾਇਬ ਹੀ ਹੋ ਜਾਂਦੇ ਸਨ। ਕਿਸੇ ਨੂੰ ਕੋਈ ਪਤਾ ਨਹੀਂ ਸੀ ਲੱਗਦਾ ਵੀ ਉਹ ਕਿੱਥੇ ਗਏ, ਉਹਨਾਂ ਦਾ ਪਰਿਵਾਰ ਕਿੱਥੇ ਗਿਆ ਤੇ ਕਿੱਥੇ ਨਹੀਂ ਗਿਆ। ਕਈ ਸਾਲਾਂ ਬਾਅਦ ਜਦੋਂ ਪੂਹਲੇ ਖਿਲਾਫ ਫਿਰ ਲੋਕ ਲਹਿਰ ਉੱਠੀ ਤਾਂ ਇਸ ਦੇ ਬਹੁਤ ਜਿੰਨੇ ਵੀ ਕੇਸ ਸਨ ਉਹ ਨਿਕਲ ਕੇ ਸਾਹਮਣੇ ਆਏ। ਉਹਨਾਂ ਵਿੱਚ ਬਹੁਤੇ ਉਹ ਲੋਕ ਸਾਹਮਣੇ ਆਏ ਜਿਨ੍ਹਾਂ ਬਾਰੇ ਹੁਣ ਤੱਕ ਕਿਸੇ ਨੂੰ ਵੀ ਪਤਾ ਹੀ ਨਹੀਂ ਸੀਗਾ ਤੇ ਉਹ ਕਦੇ ਵੀ ਮੀਡੀਆ ਵਿੱਚ ਆ ਕੇ ਜਾਂ ਉਹਨਾਂ ਨੇ ਕੋਈ ਅਖਬਾਰ ਵਿੱਚ ਜਾਂ ਕੋਈ ਰਿਪੋਰਟ ਦਰਜ ਨਹੀਂ ਸੀ ਕਰਵਾਈ। ਫੇਰ ਪਤਾ ਲੱਗਾ ਲੋਕਾਂ ਨੂੰ ਵੀ ਇਹ ਕਾਂਡ ਵੀ ਪੂਹਲੇ ਨੇ ਕੀਤੇ ਸਨ ਜਿਨ੍ਹਾਂ ਦੇ ਸ਼ਿਕਾਰ ਇਹ ਬੰਦੇ ਹੋਏ। ਪੂਹਲੇ ਨੇ ਤਾਂ ਉਦੋਂ ਫਿਰ ਜ਼ੋਰ ਲਾਉਣਾ ਹੀ ਲਾਉਣਾ ਸੀ, ਨਾਲ ਦੀ ਨਾਲ ਇਹਦੇ ਬੰਦਿਆਂ ਨੇ ਵੀ ਉਦੋਂ ਬਹੁਤ ਜ਼ੋਰ ਲਾਇਆ ਵੀ ਜਿਹੜੀ ਇਹ ਲੋਕ ਲਹਿਰ ਉੱਠੀ ਹੈ ਇਹਨੂੰ ਅਸੀਂ ਡਰਾ ਧਮਕਾ ਕੇ ਕਿਸੇ ਤਰੀਕੇ ਸ਼ਾਂਤ ਕਰ ਦਈਏ। ਪਰ ਲੋਕ ਸੀਗੇ ਜਿਹੜੇ ਉਹ ਇਹ ਮਨ ਬਣਾ ਚੁੱਕੇ ਸਨ ਵੀ ਜੋ ਮਰਜ਼ੀ ਹੋ ਜਾਵੇ ਹੁਣ ਪੂਹਲੇ ਨੂੰ ਛੱਡਣਾ ਨਹੀਂ ਹੈਗਾ।
ਉਹਨਾਂ ਲੋਕਾਂ ਨੂੰ, ਉਹਨਾਂ ਯੋਧਿਆਂ ਨੂੰ ਸਾਡਾ ਸਲਾਮ ਹੈ ਜਿਨ੍ਹਾਂ ਨੇ ਕਈ ਕਈ ਸਾਲ ਹਾਈ ਕੋਰਟ ਵਿੱਚ, ਵੱਡੇ ਵੱਡੇ ਕੋਰਟਾਂ ਵਿੱਚ ਕਈ ਕਈ ਸਾਲ ਤਰੀਕਾਂ ਭੁਗਤੀਆਂ, ਕੇਸ ਚੱਲੇ ਪੂਹਲੇ ਖਿਲਾਫ, ਕਈ ਕੇਸ ਉਹ ਜਿੱਤੇ ਤੇ ਕਈ ਕੇਸਾਂ ਵਿੱਚ ਪੂਹਲਾ ਹੁਸ਼ਿਆਰੀ ਕਰਕੇ ਬਚ ਨਿਕਲਿਆ। ਪਰ ਅੰਤ ਜਿਹੜਾ ਹੁੰਦਾ ਪਾਪੀ ਦਾ, ਉਹ ਇੱਕੋ ਹੀ ਹੁੰਦਾ ਹੈ, ਉਸ ਨੂੰ ਆਖਰਕਾਰ ਫਿਰ ਜੇਲ੍ਹ ਵਿੱਚ ਜਾਣਾ ਹੀ ਪਿਆ। ਜੇਲ੍ਹ ਵਿੱਚ ਫਿਰ ਕਈ ਸਾਲ ਉਹਨੇ ਜੇਲ੍ਹ ਕੱਟੀ ਤੇ ਉਸ ਤੋਂ ਬਾਅਦ ਪੂਹਲੇ ਦਾ ਕੀ ਬਣਿਆ, ਉਹ ਸਾਰੇ Punjab ਨੂੰ ਤਾਂ ਕੀ ਸਾਰੀ ਦੁਨੀਆ ਨੂੰ ਪਤਾ ਹੈ ਵੀ ਉਹਦਾ ਕੀ ਹਸ਼ਰ ਹੋਇਆ ਬਾਅਦ ਵਿੱਚ। ਕਿਉਂਕਿ ਜਿਹੜਾ ਬੰਦਾ ਪਾਪੀ ਹੁੰਦਾ ਹੈ, ਉਹਦਾ ਇੱਕੋ ਇੱਕ ਮਾੜਾ ਹਸ਼ਰ ਇੱਥੇ ਹੀ ਹੋ ਜਾਂਦਾ, ਸਾਰਾ ਜਿਹੜਾ ਹਿਸਾਬ ਕਿਤਾਬ ਹੈ ਉਹਦਾ ਰੱਬ ਇੱਥੇ ਹੀ ਕਰ ਦਿੰਦਾ। ਸੋ ਅੱਜ ਦੀ ਵੀਡੀਓ ਵਿੱਚ ਪੂਹਲੇ ਦੀਆਂ ਕਰਤੂਤਾਂ ਇੱਥੋਂ ਹੀ ਤੱਕ, ਅਗਲੀ ਵੀਡੀਓ ਵਿੱਚ ਇਹਦੀਆਂ ਹੋਰ ਕਰਤੂਤਾਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਸੋ ਉਦੋਂ ਤੱਕ ਸਿੱਖਦੇ ਰਹੋ, ਅੱਗੇ ਵਧਦੇ ਰਹੋ।